ਹਾਂਜੀ।
ਪਿਛਲੇ ਛੇ ਸੱਤ ਸਾਲ ਤੋਂ ਕਾਂਗਰਸ ਪਾਰਟੀ ਆਪਣਾ ਜਥੇਬੰਦਕ ਢਾਂਚਾ ਵੀ ਖੜਾ ਨਹੀਂ ਕਰ ਸਕੀ ਚੰਗੀ ਤਰ੍ਹਾਂ, ਦੋ ਤਿੰਨ ਪ੍ਰਧਾਨ ਵੀ ਚਲੇ ਗਏ। ਤੁਹਾਡੇ ਕੋਲ ਫ੍ਰੀ ਹੈਂਡ ਹੈ, ਤੁਸੀਂ ਕਿੰਨਾ ਕੁ?
ਇੱਕ ਮਹੀਨੇ 'ਚ ਜਥੇਬੰਦਕ ਢਾਂਚਾ ਇੱਕ ਮਹੀਨੇ 'ਚ ਜੇ ਪ੍ਰਧਾਨ ਚਾਵੇ ਖੜਾ ਕਰ ਸਕਦਾ, ਤੇ ਮਹੀਨਾ ਬਾਬਾ ਸੁੱਖ ਰੱਖੇ, ਮਹੀਨਾ ਜਾਂ ਪੰਤਾਲੀ ਦਿਨਾਂ 'ਚ ਮੁਕੰਮਲ ਢਾਂਚਾ ਪੰਜਾਬ ਕਾਂਗਰਸ ਪਾਰਟੀ ਦਾ ਬਣਾ ਦਿਆਂਗੇ।
ਸਰ, ਸਵਾਲ ਸਾਡਾ ਫੇਰ ਉੱਥੇ ਹੀ ਹੈ ਜੀ। ਮੈਂ ਖਟਕੜ ਕਲਾਂ ਵੀ ਪੁੱਛਿਆ ਸੀਗਾ ਕਿ ਕੀ ਅਠਾਰਾਂ ਵਰਸਸ ਬਾਨਵੇਂ ਦਾ ਤੁਸੀਂ ਜਵਾਬ ਤਾਂ ਦੇਤਾ, ਲੇਕਿਨ ਜਿਹੜੀ ਫੁੱਟਬਾਜੀ ਦੀ ਗੱਲ ਕਰ ਰਹੀ ਹੈਗੀ ਹੈ, ਚਾਹੇ ਤੁਸੀਂ ਮੈਂ ਬਲਾਚੌਰ ਦੀ ਵੀ ਗੱਲ ਕਰ ਲਵਾਂ, ਚਾਹੇ ਮੈਂ ਆਪਣੇ ਹਲਕਾ ਜ਼ਿਲ੍ਹਾ ਨਵਾਂ ਸ਼ਹਿਰ ਦੀ ਗੱਲ ਕਰ ਲਵਾਂ, ਫੁੱਟਬਾਜੀ ਦੇ ਕਾਰਨ ਕਾਂਗਰਸ ਨੇ ਤਿੰਨੋਂ ਸੀਟਾਂ ਗਵਾਈਆਂ ਜੀ। ਕੀ ਕਹੋਗੇ ਜਿਸ ਬਾਰੇ?
ਵਾਰੀ ਵਾਰੀ ਤੁਹਾਨੂੰ ਵੀ ਮੀਡੀਆ ਵਾਲਿਆਂ ਨੂੰ ਕੋਈ ਨਾ ਕੋਈ ਮਸਾਲਾ ਚਾਹੀਦਾ, ਖਬਰ ਫੇਰ ਚੱਲਦੀ ਹੈ।
ਕੀ ਕਰੀਏ ਜੀ?
ਮੈਂ ਤੁਹਾਨੂੰ ਕਹਿ ਚੁੱਕਿਆ ਹਾਂ ਕਿ ਫੁੱਟਬਾਜੀ ਮੁਕੰਮਲ ਤੌਰ ਤੇ ਖਤਮ ਕਰ ਦਿੱਤੀ ਜਾਏਗੀ। ਨਹੀਂ ਇਸ ਤਰ੍ਹਾਂ ਦਾ ਕੋਈ ਕੰਮ ਚੱਲੇਗਾ। ਜਿਨ੍ਹਾਂ ਲੋਕਾਂ ਨੇ ਕਾਂਗਰਸ ਪਾਰਟੀ ਦੇ ਅਸੂਲਾਂ ਦੇ ਮੁਤਾਬਕ ਕੰਮ ਨਹੀਂ ਕਰਨਾ, ਅਸੀਂ ਉਹਨਾਂ ਨੂੰ ਪਾਰਟੀ ਵਿੱਚ ਨਹੀਂ ਰੱਖਾਂਗੇ।
ਹੁਣ ਢਾਂਚਾ ਨਵਾਂ ਤਿਆਰ ਤਿਆਰ ਕਰੋਗੇ ਜੀ?
ਸੌ ਪਰਸੈਂਟ ਢਾਂਚਾ ਨਵਾਂ ਤਿਆਰ।
ਠੀਕ ਹੈ।
ਤੁਸੀਂ ਹਾਊਸ ਇਨ ਆਰਡਰ ਦੀ ਗੱਲ ਕੀਤੀ ਸੀ, ਮੈਂ ਇੱਕ ਇੰਟਰਵਿਊ ਸੁਣੀ ਤੁਹਾਡੀ, ਲੱਗਦਾ ਹਾਊਸ ਆਰਡਰ ਜਾ ਰਿਹਾ?
ਹਾਂ, ਤਕਰੀਬਨ ਕਾਫੀ ਜ- ਜਾ ਰਿਹਾ ਹੈ। ਜਦੋਂ ਹਾਊਸ ਇਨ ਆਰਡਰ ਹੋਊਗਾ, ਆਊਟ ਆਫ ਆਰਡਰ ਹੋਊਗਾ।
ਤਜਰਬਾ ਕਿਹੋ ਜਿਹਾ ਰਹਿ ਰਿਹਾ, ਕਿਉਂਕਿ ਐਜ਼ ਅ ਪ੍ਰਧਾਨ ਮਿਲ ਰਹੇ ਹੋ, ਬਜ਼ੁਰਗਾਂ ਨੂੰ ਮਿਲ ਰਹੇ ਹੋ। ਮੈਂ ਇੱਥੇ ਪਹੁੰਚਿਆ, ਸੁਣਿਆ ਤੁਸੀਂ ਕਿਹਾ ਕਿ ਦਾੜੀ ਚਿੱਟੀ ਹੈ, ਮੋਢੇ ਤੇ ਹੱਥ ਰੱਖਣਾ ਹੈ। ਲੱਗਦਾ ਇਸ ਤਰੀਕੇ ਨਵੀਂ ਊਰਜਾ ਆਏਗੀ?
ਸੌ ਪਰਸੈਂਟ ਜੋ ਬਜ਼ੁਰਗਾਂ ਦੇ ਵਿੱਚ ਬਜ਼ੁਰਗਾਂ ਦੇ ਮੋਢੇ ਤੇ ਹੱਥ ਰੱਖਿਆ, ਆਦਮੀ ਇਹ ਮਹਿਸੂਸ ਕਰਦਾ ਕਿ ਮੇਰੇ ਬਾਪ ਨੇ ਮੇਰੇ ਮੋਢੇ ਤੇ ਹੱਥ ਰੱਖਤਾ, ਤੇ ਜਦੋਂ ਬਾਪ ਮੋਢੇ ਤੇ ਹੱਥ ਰੱਖਦੇ, ਆਦਮੀ ਕਿਸੇ ਵੀ ਪਹਾੜ ਨਾਲ ਟੱਕਰਾ ਲਾ ਸਕਦਾ ਹੈ, ਇੰਨਾ ਹੌਸਲਾ ਹੁੰਦਾ।
ਦਿਲੋਂ
ਵੜਿੰਗ ਸਾਹਿਬ, ਜਦ ਤੁਸੀਂ ਸੱਤਾ ਚ ਹੁੰਦੇ ਹੋ ਤਾਂ ਵਰਕਰਾਂ ਦੀ ਚੇਤੇ ਨਹੀਂ ਕਰਦੇ ਬੜੇ ਲੀਡਰ, ਜਦੋਂ ਸੱਤਾ ਤੋਂ ਬਾਹਰ ਹੁੰਦੇ ਹੋ ਫਿਰ ਲੀਡਰ ਇਕੱਲੇ ਇਕੱਲੇ ਵਰਕਰ ਕੋਲ ਜਾਂਦੇ ਹੋ।
ਮੈਂ ਆ-
ਇਹਦੇ ਬਾਰੇ ਕੀ ਕਹੋਗੇ ਜੀ? ਕਿਉਂਕਿ ਕਾਂਗਰਸ ਦੇ ਤੁਹਾਡੇ ਆਪ ਚਰਚਾ ਦਾ ਵਿਸ਼ਾ ਹੈ ਜੀ ਇਹ ਤਾਂ।
ਅਕਸਰ ਇਹ ਉਹ ਯਾਰ, ਲੋਕ ਸੌਖੇ ਵੇਲੇ ਤਾਂ ਰੱਬ ਨੂੰ ਭੁੱਲ ਜਾਂਦੇ ਆ ਜਿਨ੍ਹਾਂ ਨੂੰ ਜਨਮ ਦਿੱਤਾ। ਅਸੀਂ ਤਾਂ ਇਨਸਾਨ ਹੈ।
ਅੱਛਾ ਜੀ।
ਜੇ ਅਸੀਂ ਚੇਤੇ ਰੱਖੀਏ, ਲੋਕ ਚੇਤੇ ਰੱਖਣ, ਤਾਂ ਫਿਰ ਸਭ ਕੁਝ ਠੀਕ ਚੱਲਦਾ ਰਹਿੰਦਾ ਹੈ। ਔਰ ਨਹੀਂ, ਸਾਰੇ ਲੋਕ ਇਸ ਤਰ੍ਹਾਂ ਨਹੀਂ ਹੈ, ਲੇਕਿਨ ਹਾਂ, ਤੁਹਾਡੀ ਗੱਲ ਨਾਲ ਵੀ ਮੈਂ ਸਹਿਮਤ ਹਾਂ ਕਿ ਅਸੀਂ ਤਾਕਤ 'ਚ ਅਹ, ਅਸੀਂ ਲੋਕ ਥੋੜੀਆਂ ਜਿਹੀਆਂ ਅਣਦੇਖੀਆਂ ਕਰ ਦਿੰਦੇ ਹਾਂ, ਜਿਨ੍ਹਾਂ ਦਾ ਫਿਰ ਭੁਗਤਾਨ ਸਾਨੂੰ ਦੇਣਾ ਪੈਂਦਾ। ਅਗਰ ਉਹ ਅਣਦੇਖੀਆਂ ਨਾ ਹੋਣ ਤਾਂ ਫਿਰ ਕੋਈ ਕਦੇ ਕੋਈ ਪਰਵਾਹ ਹੀ ਨਹੀਂ, ਫਿਰ ਕੋਈ ਅਹ, ਗੱਲ ਹੀ ਨਹੀਂ ਹੁੰਦੀ, ਫਿਰ ਅਸੀਂ ਸੱਤਾ ਚੋਂ ਬਾਹਰ ਹੀ ਨਹੀਂ।
ਪੰਜਾਬ ਪੰਜਾਬ ਸਰਕਾਰ ਦੀ ਤਿੰਨ ਸੌ ਯੂਨਿਟ ਮੁਫਤ ਬਿਜਲੀ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਇਹਦੇ ਤੇ ਮੈਂ ਕੋਈ ਟਿੱਪਾ ਟਿੱਪਣੀ ਹਜੇ ਨਹੀਂ ਕਰਨਾ ਚਾਹੁੰਦਾ, ਉਹ ਇਸ ਕਰਕੇ ਕਿਉਂਕਿ ਇਹਦਾ ਕੋਈ ਮੁਕੰਮਲ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ ਹੈ। ਪਰ ਹਾਂ, ਮੈਨੂੰ ਸ਼ੱਕ ਹੈ ਕੇਜਰੀਵਾਲ ਸਰਕਾਰ ਤੇ, ਔਰ ਮੈਨੂੰ ਲੱਗਦਾ ਕਿ ਮੇਰਾ ਸ਼ੱਕ ਚ ਯਕੀਨ ਚ ਨਾ ਬਦਲ ਜਾਏ ਕਿ ਜਿਹੜਾ ਅਸੀਂ ਬਿਜਲੀ ਸਸਤੀ ਕਰਕੇ ਗਏ ਸੀ ਤੁਹਾਡੇ ਸਾਰਿਆਂ ਵਾਸਤੇ, ਤੁਸੀਂ ਸਾਰੇ ਸੱਤ ਕਿਲੋਵਾਟ ਤੋਂ ਨੀਚੇ ਵਾਲੇ ਹੋ, ਉਹਨਾਂ ਵਾਸਤੇ ਅਸੀਂ ਤਿੰਨ ਰੁਪਏ ਸਬਸਿਡੀ ਦੇ ਕੇ ਗਏ ਸੀ, ਬਿਜਲੀ ਸਸਤੀ ਕਰਕੇ ਗਏ ਸੀ, ਜਿਹਦੀ ਸਾਨੂੰ ਚੌਵੀ ਸੌ ਕਰੋੜ ਰੁਪਏ ਦੀ ਅਸੀਂ ਸਬਸਿਡੀ ਦਿੰਦੇ ਸੀ ਉਹਨਾਂ ਲੋਕਾਂ ਨੂੰ। ਮੈਨੂੰ ਭਰੋਸੇਦਾਰ ਸੂਤਰਾਂ ਤੋਂ ਪਤਾ ਲੱਗਿਆ, ਲੇਕਿਨ ਹਜੇ ਨੋਟੀਫਿਕੇਸ਼ਨ ਆਊਗਾ ਤਦ ਗੱਲ ਕਰਾਂਗੇ, ਕਿ ਉਹ ਜਿਹੜੀ ਸਬਸਿਡੀ ਆ ਉਹ ਖਤਮ ਕਰਨ ਜਾ ਰਹੇ ਆ, ਤੁਹਾਡੇ ਬਿਜਲੀ ਦੇ ਬਿੱਲ ਜਿਹੜੇ ਰੇਟ ਆ ਉਹ ਵਧਣ ਜਾ ਰਹੇ ਨੇ। ਤੇ ਬਿਜਲੀ ਉੱਥੋਂ ਚੌਵੀ ਸੌ ਕਰੋੜ ਰੁਪਏ ਦੀ ਖਤਮ ਕਰਕੇ ਸਬਸਿਡੀ, ਤੇ ਜਿਹੜੀ ਗਿਆਰਾਂ ਬਾਰਾਂ ਸੌ ਕਰੋੜ ਰੁਪਏ ਦੀ ਸਬਸਿਡੀ ਸੌ ਕਿਲੋਵਾਟ ਦੀ ਜਿਹੜੀ ਸੌ ਯੂਨਿਟ ਫ੍ਰੀ ਦੇਣ ਦੀ ਗੱਲ ਕਰਦੇ ਨੇ, ਉਹ ਵੀ ਇਹ ਕਰ ਰਹੇ ਨੇ। ਕੱਲ ਕੋਈ ਮੰਤਰੀ ਸਾਹਿਬਾਨ ਦੱਸ ਰਹੇ ਸਨ ਕਿ ਇਹ ਉਹਨਾਂ ਨੂੰ ਦੇ ਦਿੱਤੀ ਜਾਊਗੀ ਜਿਹੜੇ ਕਿਲੋਵਾਟ ਤੋਂ ਨੀਚੇ ਹੈ ਜਾਂ ਇੱਕ ਕਿਲੋਵਾਟ ਤੱਕ ਹੈ।
ਇੱਕ ਕਿਲੋਵਾਟ
ਔਰ ਦੇਖਿਆ ਜਾਏਗਾ ਕਿ ਉਹ ਕਿਤੇ ਇਨਕਮ ਟੈਕਸ ਪੇਅਰ ਤਾਂ ਨਹੀਂ ਹੈ, ਉਹ ਕਿਤੇ ਉਹਦੇ ਘਰੇ ਕੋਈ ਏਸੀ ਜਾਂ ਹੋਰ ਕੋਈ ਚੀਜ਼ ਤਾਂ ਨਹੀਂ ਲੱਗੀ ਹੈ। ਇੱਕ ਕਿਲੋਵਾਟ 'ਚ ਤਾਂ ਫਿਰ ਇੱਕ ਪੱਖਾ ਚੱਲਦਾ ਤੇ ਇੱਕ ਬੱਲਬ ਚੱਲਦਾ, ਦੋ ਲਾਈਟ। ਜਿਹੜਾ ਡੇਢ ਵੀ ਹੋਏਗਾ, ਚਾਹੇ ਉਹ ਐਸਸੀ ਹੋਵੇ ਚਾਹੇ ਬੀਸੀ ਹੋਵੇ, ਜਨਰਲ ਕੈਟਾਗਰੀ ਵਾਲੇ ਤਾਂ ਭੁੱਲ ਹੀ ਜਾਣ ਜਿਹੜੇ ਹੈ।
ਸਰ, ਤੁਸੀਂ ਕੇਜਰੀਵਾਲ ਸਰਕਾਰ ਕਹਿ ਗਏ, ਗਲਤੀ ਤਾਂ ਨਹੀਂ ਕਰਕੇ ਜੀ ਕਿਤੇ ਭਗਵੰਤ ਮਾਨ ਦੀ ਸਰਕਾਰ ਹੈ?
ਇਹ ਹੈ ਹੀ ਕੇਜਰੀਵਾਲ ਸਰਕਾਰ ਹੈ।
ਅੱਛਾ ਜੀ।
ਹੈ ਤਾਂ ਭਗਵੰਤ ਸਿੰਘ ਮਾਨ ਵਿਚਾਰੇ ਬਹੁਤ ਠੀਕ ਹੈ, ਸਾਡੇ ਭਰਾ ਹੈ, ਪਰ ਚਲਾ ਕੇਜਰੀਵਾਲ ਹੀ ਰਿਹਾ। ਮੈਂ ਤਾਂ ਕਿਹਾ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਿ ਜਿਹਦੇ ਮਗਰ ਸਿੰਘ ਲੱਗਦਾ ਹੈ, ਸਿੰਘਾਂ ਨੂੰ ਕੋਈ ਚਲਾ ਥੋੜੀ ਸਕਦਾ। ਸਿੰਘਾਂ ਨੂੰ ਆਪਦਾ ਪੰਜਾਬ ਆਪ ਚਲਾਉਣਾ ਚਾਹੀਦਾ, ਕਿਉਂਕਿ ਭਗਵੰਤ ਸਿੰਘ ਮਾਨ ਦੇ ਨਾਮ ਤੇ ਲੋਕਾਂ ਨੇ ਵੋਟਾਂ ਪਾਈਆਂ ਲੋਕ।
ਸਰ, ਆਮ ਆਦਮੀ
ਪਰ ਮੈਨੂੰ ਲੱਗ ਰਿਹਾ ਹੈ ਅੱਜ ਕਿਸ ਤਰ੍ਹਾਂ ਉੱਥੇ ਜਾ ਕੇ ਉੱਥੇ ਅਲਕਾ ਲਾਂਬਾ ਜੀ ਸਾਡੇ, ਉਹਨਾਂ ਦੇ ਘਰੇ ਪੁਲਿਸ ਚਲੀ ਗਈ, ਕਹਿੰਦੇ ਵੈਂਡੇਟਾ ਪੋਲਿਟਿਕਸ ਨਹੀਂ ਕਰਦੇ। ਅੱਜ ਉਹ ਕੁਮਾਰ ਵਿਸ਼ਵਾਸ ਦੇ ਘਰੇ ਪੁਲਿਸ ਚਲੀ ਗਈ। ਉਹਨਾਂ ਨੇ ਕੋਈ ਬਿਆਨ ਦਿੱਤਾ ਸੀ ਇਲੈਕਸ਼ਨਾਂ ਦਰਮਿਆਨ, ਅੱਜ ਡੇਢ ਮਹੀਨਾ ਹੋ ਗਿਆ, ਹੁਣ ਪਰਚਾ ਦਰਜ ਕੀਤਾ ਜਾਣ ਬੁੱਝ ਕੇ। ਉਹੀ ਜੋ ਭਾਜਪਾ ਕਰਦੀ ਸੀ ਉੱਥੇ ਇਹਨਾਂ ਦੇ ਐਮਐਲਏ ਚੱਕਦੇ ਸੀ।
ਇਹਦਾ ਇਹਦਾ ਮਤਲਬ ਪੋਲੀਟੀਕਲ ਵੈਂਡੇਟਾ ਤਾਂ ਚੱਲੂਗਾ।
ਤੁਸੀਂ ਆਪ ਦੇਖ ਲਓ ਮਹਾਰਾਜ ਕਿ ਇੱਕ ਬਿਆਨ ਦੇਣ ਤੇ ਪਰਚਾ ਨਾਨ ਅਵੇਲੇਬਲ ਕਰ ਦਿੱਤਾ ਗਿਆ, ਪੁਲਿਸ ਉਹਨਾਂ ਨੂੰ ਫੜਨ ਦਿੱਲੀ ਚਲੀ ਗਈ। ਜਿਸ ਤਰ੍ਹਾਂ ਭਾਜਪਾ ਸਰਕਾਰ ਦਿੱਲੀ ਵਿੱਚ ਕੇਜਰੀਵਾਲ ਸਾਹਿਬ ਰੌਲਾ ਪਾਉਂਦੇ ਸੀ ਕਿ ਉਹਦੇ ਦੁਰਵਰਤੋਂ ਕਰਦੇ ਆ, ਹੁਣ ਕੇਜਰੀਵਾਲ ਸਾਹਿਬ, ਇਹ ਲੋਕਤੰਤਰ ਹੈ ਕਿ ਜਿਸ ਨੇ ਕੇਜਰੀਵਾਲ ਸਾਹਿਬ ਦੇ ਖਿਲਾਫ ਆਵਾਜ਼ ਉਠਾਈ ਤਾਂ ਉਹਨੂੰ ਕੋਈ ਗੱਲ ਕਹੀ ਤਾਂ ਉਹਨੂੰ ਪੰਜਾਬ ਦੀ ਪੁਲਿਸ ਤੰਗ ਕਰੇਗੀ। ਮੈਂ ਭਗਵੰਤ ਮਾਨ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਹਾਂ, ਕੇਜਰੀਵਾਲ ਸਾਹਿਬ ਤੁਹਾਡੀ ਛਵੀ ਖਰਾਬ ਕਰਨਾ ਚਾਹੁੰਦੇ ਨੇ। ਤੁਹਾਨੂੰ ਲੋਕਾਂ ਨੇ ਮੈਂਡੇਟ ਦਿੱਤਾ ਹੈ। ਪਿਛਲੀ ਵਾਰੀ ਉਹਨਾਂ ਨੇ ਮੁੱਖ ਮੰਤਰੀ ਅਨਾਉਂਸ ਨਹੀਂ ਕੀਤਾ ਸੀ, ਇਸ ਕਰਕੇ ਸਰਕਾਰ ਨਹੀਂ ਬਣੀ ਸੀ। ਇਸ ਵਾਰੀ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਨਾਮ ਦਿੱਤਾ, ਚਿਹਰਾ ਦਿੱਤਾ, ਤਾਂ ਸਰਕਾਰ ਬਣੀ ਹੈ। ਕਿਰਪਾ ਕਰਕੇ ਤੁਸੀਂ ਆਪਦੀ ਵਿਉਂਤਬੰਦੀ ਨਾਲ ਔਰ ਆਪਦੀ ਸਮਝ ਦੇ ਨਾਲ ਤੁਸੀਂ ਪੰਜਾਬ ਨੂੰ ਚਲਾਓ। ਇਸ ਤਰ੍ਹਾਂ ਦੇ ਹੀਲੇ ਜਾਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਤੁਹਾਨੂੰ ਬਦਨਾਮ ਕਰ ਦੇਣਗੀਆਂ।